ਫਟਿਆਰਾ ਦੇ ਐਸਐਸਟੀ ਨਗਰ ਵਿਖੇ ਸਥਿਤ ਇੱਕ ਪ੍ਰਸਿੱਧ ਨਿੱਜੀ ਸਕੂਲ ਔਰ ਉਹ ਮੇਰਾ ਦੇ ਵਿੱਚ ਸਨਸਨੀ ਖੇਜ਼ ਮਾਮਲਾ ਸਾਹਮਣੇ ਆਇਆ ਸਕੂਲ ਦੇ ਵਿੱਚ ਪਿਛਲੇ ਸਮੇਤ ਕੰਮ ਕਰ ਰਹੇ ਪੀਟੀਟੀਚਰ ਉੱਤੇ ਇੱਕ 9 ਸਾਲਾ ਨਾਬਾਲਗ ਬੱਚੇ ਨਾਲ ਯੋਨ ਸ਼ੋਸ਼ਣ ਕਰਨ ਦੇ ਗੰਭੀਰ ਦੋਸ਼ ਲੱਗੇ ਨੇ ਮਾਮਲੇ ਨੇ ਸਕੂਲ ਪ੍ਰਬੰਧਕਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਹਿਲਾ ਕੇ ਰੱਖ ਦਿੱਤਾ ਹੈ ਉਤھے ਬੱਚੇ ਨੇ ਇਹ ਕੱਲ੍ਹ ਜਦ ਆਪਣੇ ਮਾਪਿਆਂ ਨੂੰ ਦੱਸੀ ਤਾਂ ਉਹਨਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ ਬੱਚੇ ਦੇ ਬਿਆਨਾਂ ਤੇ ਪਰਮਾਣਾਂ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਤੇ ਇਹ ਤੇ ਬੌਮਲੇ ਬਾਰੇ ਜ਼ਿਲ੍ਹਾ ਪਾਲ ਸੁਰੱਖਿਆ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਵੱਲੋਂ ਸੂਚਨਾ ਮਿਲਣ ਤੇ ਮਾਪਿਆਂ ਤੇ ਬਿਆਨਾਂ ਦੇ ਆਧਾਰ ਤੇ ਕੇਸ ਦਰਜ ਕਰ ਲਿਆ ਗਿਆ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸੋ ਇਹ ਇਹ ਜੁਝੂਸ ਦਾ ਮਾਮਲਾ ਹੱਸਦਾ ਕਿ ਇਹ ਮਾਮਲਾ ਤੇ ਕੀ ਹੈ। ਹਾਂਜੀ ਇੱਕ ਜਦ ਸਾਨੂੰ ਇੰਟੀਮੇਸ਼ਨ ਮੈਡੀਸੀ ਜਿਹਦੇ ਵਿੱਚ ਔਰੋਮੀਰਾ ਸਕੂਲ ਪਟਿਆਲਾ ਐਸਐਸ ਨਗਰ ਪਟਿਆਲਾ ਦੇ ਵਿੱਚ ਇੱਕ 9 ਸਾਲ ਦੀ ਬੱਚੀ ਕੁਲ ਦੇਸ਼ ਪੜ੍ਹਦੀ ਸੀ ਜਿਸ ਦੇ ਨਾਲ ਜੌਨ ਸੋਸ਼ਨ ਦਾ ਮਾਮਲਾ ਸਾਹਮਣੇ ਆਇਆ ਸੀਗਾ ਜੋ ਬੱਚੀ ਦੇ ਮਦਰ ਦੇ ਬਿਆਨ ਤੇ ਐਫਆਈਰ ਨੰਬਰ 130 ਰੈਲੇਵੈਂਟ ਸੈਕਸ਼ਨ ਆਫ ਆਕਸੋ ਤੇ ਬੀਐਨਐਸ ਸੈਕਟ ਲਗਾਏ ਗਏ ਨੇ ਜੀ ਤੇ ਤੇ ਦਰਜ ਕੀਤੀ ਜਾ ਰਹੀ ਹੈ ਜੀ ਇਹਦੇ ਵਿੱਚ ਜੋ ਇਹ ਅਲੀਗੇਸ਼ਨ ਲੱਗਿਆ ਜੀ ਇਹ ਪੀਟੀ ਟੀਚਰ ਨੇ ਉਸੇ ਸਕੂਲ ਦੇ ਵਿੱਚ ਤੇ ਜਿਨਾਂ ਤੇ ਬਾਇ ਨੇਮ ਐਫਆਈਆਰ ਦਰਜ ਕੀਤੀ ਜਾ ਰਹੀ ਸਰ ਇਹ ਕੀ ਪਤਾ ਲੱਗਿਆ ਜੀ ਕੀ ਬਿਆਨਾਂ ਦੇ ਵਿੱਚ ਆਇਆ ਪਹਿਲੇ ਕਿ ਉਹਨਾਂ ਦੇ ਜੋ ਬੱਚੀ ਨੇ ਦੱਸਣ ਮੁਤਾਬਕ ਗੱਲ ਸਾਹਮਣੇ ਆਈ ਸੀ ਜੀ ਕਿ ਇਹ ਪੀਟੀ ਟੀਚਰ ਸੀਗੇ ਜੋ ਉਹਨੂੰ ਮਲਟੀਪਲ ਟਾਈਮ ਉਹਨੂੰ ਵਾਸ਼ਰੂਮ ਦੇ ਵਿੱਚ ਲੈ ਕੇ ਗਏ ਨੇ ਤੇ ਉਹਦੇ ਨਾਲ ਉੱਥੇ ਗਲਤ ਕੰਮ ਹੋਇਆ ਸਰ ਨੈਕਸਟ ਜਿਹੜੇ ਇਹਦੇ ਵਿੱਚ ਅਕਿਊਜ਼ਡ ਮੇਨ ਅਕਿਊਜ਼ ਨੇ ਜੀ ਉਹਨੂੰ ਐਪਰੀਹੈਂਡ ਕੀਤਾ ਗਿਆ ਜਿਹਨੂੰ ਬਾਅਦ ਪੁੱਛ ਕੇ ਅਰੈਸਟ ਕੀਤਾ ਜਾਊਗਾ ਤੇ ਕੱਲ ਨੂੰ ਸਵੇਰੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਸਰ ਇਹ ਕਿੰਨੇ ਮਹੀਨਿਆਂ ਤੋਂ ਇਸ ਤਰੀਕੇ ਨਾਲ ਹੋ ਰਿਹਾ ਸੀ ਕਾਫੀ ਲੰਬੇ ਸਮੇਂ ਤੋਂ ਦੱਸ ਰਹੀ ਹੈ ਜੀ ਬੱਚੀ ਸਰ ਮੈਡੀਕਲ ਹੋ ਗਿਆ ਮੈਡੀਕਲ ਕਰਵਾਇਆ ਜਾ ਰਿਹਾ ਜੀ ਸਰ ਕਾਰਵਾਈ ਕਿਸ ਤਰੀਕੇ ਦੇ ਹੋਈ ਹੈ ਅ ਰੈਲੇਵੈਂਟ ਸੈਕਸ਼ਨ ਆਫ ਪਾਕਸੋ ਤੇ ਬੀਐਨਐਸ ਦੇ ਐਫਆਰ ਦਰਜ ਕੀਤੀ ਗਈ ਹੈ ਜੀ ਸਰ ਇਹ ਸਕੂਲ ਨੂੰ ਇਨਫੀਮੇਟ ਕਰ ਦਿੱਤਾ ਗਿਆ ਜੀ ਸਕੂਲ ਕੀ ਉਹਦਾ ਪੱਖ ਕੀ ਸਕੂਲ ਦਾ ਸਕੂਲ ਦਾ ਪੱਖ ਹਜੇ ਕੋਈ ਸਾਹਮਣੇ ਨਹੀਂ ਆਇਆ ਜੀ ਸਕੂਲ ਨੂੰ ਵੈਸੇ ਉਹਦੇ ਧਿਆਨ ਚ ਲਾ ਦਿੱਤਾ ਗਿਆ ਸਰ ਇਹ ਪਤਾ ਲੱਗਦਾ ਹੈ ਕਿ ਏਸੀ ਬੱਚੀ ਦੇ ਨਾਲ ਸੀਗਾ ਕਿ ਹੋਰ ਵੀ ਬੱਚੇ ਕਿਸੇ ਸ਼ਿਕਾਰ ਫਿਲਹਾਲ ਤੱਕ ਤਾਂ ਸਾਡੇ ਸਾਹਮਣੇ ਏਸੀ ਬੱਚੀ ਦਾ ਸਾਹਮਣੇ ਆਇਆ ਡੂਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ ਜੇ ਕੋਈ ਹੋਰ ਜੋ ਇਹ ਟੀਚਰ ਹੈ ਜੋ ਅਕਿਊਜ਼ਡ ਹੈ ਉਹ ਕਰੀਬ 20 ਸਾਲ ਤੋਂ ਇਸ ਸਕੂਲ ਦੇ ਵਿੱਚ ਪੜ੍ਹਾ ਰਿਹਾ ਹੈ। 20 ਸਾਲ। ਉਹਨਾਂ ਦੀ अराउंड 42-43 ਸਨ। ਅ ਮੇਰਾ ਨਾਮ ਮੁਕੰਦ ਕੌਰ ਹੈ। ਅ ਮੈਂ ਹੁਣ ਜ਼ਿਲ੍ਹਾ ਪਾਲਸ ਰੱਖਿਆ ਅਫਸਰ ਦਾ ਮੇਰੇ ਕੋਲ ਚਾਰਜ ਹੈ। ਸਰ ਕੀ ਮਾਮਲਾ ਜਿਹੜਾ ਤੁਹਾਡੇ ਅਧਿਆਨ ਦੇ ਵਿੱਚ ਆਇਆ ਕਰਕੇ ਕੀ ਗੱਲ ਹੈ ਤੁਹਾਨੂੰ ਪਤਾ ਲੱਗਿਆ ਇਸ ਮਾਮਲੇ ਦਾ? ਅ ਸਾਨੂੰ ਇਹ ਥ्रू ਪੁਲਿਸ ਹੀ ਮਾਮਲਾ ਨੋਟਿਸ ਦੇ ਵਿੱਚ ਆਇਆ। ਕੀ ਕੋਈ ਬੱਚੀ ਹੈ 9 ਸਾਲਾਂ ਦੀ ਜਿਨੇ ਆਪਣੇ ਪੇਰੈਂਟਸ ਨੂੰ ਟ੍ਰੇਸ ਕਰਾਇਆ ਹੈ ਕਿ ਉਹਦੇ ਨਾਲ ਕੁਝ ਮਿਸ ਹੈਪਨਿੰਗ ਹੋਈ ਹੈ ਕੋਈ ਸੈਕਸ਼ਨਲ ਅਬਿਊਜ਼ ਜਿਹੜਾ ਟ੍ਰੇਸ ਹੋਇਆ ਸੋ ਫੈਮਿਲੀ ਨੂੰ ਅਸੀਂ ਅੱਜ ਬੁਲਾਇਆ ਹੋਇਆ ਹੈ ਸਾਡੇ ਆਫਿਸ ਦੇ ਵਿੱਚ ਸ਼ਰਵਫਰ ਕਮੇਟੀ ਬੈਠੀ ਹੈ ਬੱਚੇ ਦੀ ਕਾਉਂਸਲਿੰਗ ਹੋਏਗੀ ਚਰਵਫਰ ਕਮੇਟੀ ਅਗੇ ਬੱਚਾ ਪ੍ਰੋਸੀਡ ਕੀਤਾ ਜਾਏਗਾ ਹਾਲੇ ਤੱਕ ਜੋ ਬੱਚੇ ਦੇ ਪੇਰੈਂਟਸ ਨੇ ਸਾਨੂੰ ਦੱਸਿਆ ਹੈ ਕਿ ਬੱਚੇ ਦੇ ਪ੍ਰਾਈਵੇਟ ਪਾਰਟਸ ਤੇ ਕੁਝ ਤਰੀਕੇ ਦੀ ਡਿਸਕੰਫਰਟ ਬੱਚੇ ਨੂੰ ਫੀਲ ਹੋ ਰਿਹਾ ਸੀ ਜਿਸ ਦੇ ਕੰਟੈਕਸਟ 'ਚ ਮਦਰ ਨੇ ਬੱਚੇ ਨੂੰ ਪੁੱਛਿਆ ਤਾਂ ਬੱਚੇ ਨੇ ਦੱਸਿਆ ਕਿ ਉਹਦੇ ਕਿਸੇ ਸਕੂਲ ਦੇ ਜੋ ਕਿ ਪ੍ਰਾਈਵੇਟ ਸਕੂਲ ਹੈ టీਚਰ ਨੇ ਮਤਲਬ ਉਸਪੋਰਟਸ ਟੀਚਰ ਨੇ ਉਹਦੇ ਨਾਲ ਕੁਝ ਗਲਤ ਹਰਕਤ ਕਰ ਕੀਤੀ ਹੈ ਸੋ ਉਹਦੀ ਜਿਹੜੀ ਪੁਸ਼ਟੀ ਹੈ ਆਬਵੀਅਸਲੀ ਮੈਡੀਕਲ ਦੇ ਵਿੱਚ ਹੋਏਗਾ ਐਫ ਆਈ ਆਰ ਬੱਚੇ ਦੀ ਜਿਹੜੀ ਹੈ ਲਾਂਚ ਹੋ ਰਹੀ ਹੈ ਸੋ ਉਸ ਤੋਂ ਬਾਅਦ ਤਾਂ ਮੈਡੀਕਲ ਕਰਵਾਇਆ ਜਾਏਗਾ ਉਸ ਤੋਂ ਬਾਅਦ ਜਿਹੜਾ ਹੈ ਕਿ ਜੋ ਵੀ ਅੱਗੇ ਫਦਰ ਪ੍ਰੋਸੀਜਰ ਹੈ ਐਸ ਪਰ ਐਕਟ ਫਾਲੋ ਕੀਤਾ ਜਾਏਗਾ ਤਾਂ ਕੀ ਇਹ ਰਵੇਗਾ ਕੋਈ ਗਿਰਫਤਾਰ ਕਰ ਲਿਆ ਜੀ ਉਪਰ ਦਾ ਜਿਹੜਾ ਖਾਲੀ ਦੇਖੋ ਇਨਵੈਸਟੀਗੇਸ਼ਨ ਹੋ ਰਹੀ ਹੈ ਸਟਿਲ ਬੱਚੇ ਦੀ ਸਟੇਟਮੈਂਟ ਜਿਹੜੀ ਉਹ ਲਈਤੀ ਜਾ ਰਹੀ ਹੈ ਉਸ ਤੋਂ ਬਾਅਦ ਆਬਵੀਅਸਲੀ ਜਿਹੜਾ ਐਕਟ ਐਕਟ ਦੇ ਅਨੁਸਾਰ ਜੋ ਵੀ ਕਾਰਵਾਈ ਹੋਏਗੀ ਪੁਲਿਸ ਲੈ ਕੇ ਆਏਗੀ ਮੈਡੀਕਲ ਦੀ ਕਾਰਵਾਈ ਸ਼ੁਰੂ ਹੋਏਗੀ ਮੈਡੀਕਲ ਆਫਟਰ ਸਟੇਟਮੈਂਟ ਐਫਾਇਰ ਤੋਂ ਬਾਅਦ ਇਮੀਡੀਏਟਲੀ ਮੈਡੀਕਲ ਬੱਚੇ ਦਾ ਜਿਹੜਾ ਕਰਵਾਇਆ ਜਾਏਗਾ